GST ਅਧਿਕਾਰੀਆਂ ਨੇ ਮਾਰਿਆ ਦੁਕਾਨਦਾਰ ਦੇ ਥੱਪੜ। ਇੰਸਪੈਕਸ਼ਨ ਕਰਨ ਆਏ ਅਫਸਰ ਨੇ ਦੁਕਾਨਦਾਰ ਦੇ ਜੜਿਆ ਥੱਪੜ। ਮੌਕੇ ਦੀ ਘਟਨਾ ਹੋਈ CCTV ਵਿੱਚ ਕੈਦ, ਵੀਡੀਓ ਹੋਈ ਵਾਇਰਲ। ਵਪਾਰ ਮੰਡਲ ਨੇ ਚੱਕੇ ਸਵਾਲ, ਕਿਹਾ ਇਵੇਂ ਦੇ ਅਫਸਰਾਂ ਤੇ ਹੋਣੀ ਚਾਹੀਦੀ ਹੈ ਸਖਤ ਕਾਰਵਾਈ।
ਕੀ ਨਾਮ ਜੀ?
ਮੈਂ ਰਕੇਸ਼ ਗੁਪਤਾ, ਪ੍ਰਧਾਨ ਵਪਾਰ ਮੰਡਲ ਪਟਿਆਲਾ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਲੜਾਈ ਦੀ, ਕਿਵੇਂ?
ਹਾਂ, ਵੀਡੀਓ ਵਾਇਰਲ ਹੋ ਰਹੀ ਹੈ। ਸਾਨੂੰ ਫੋਨ ਆਇਆ ਸੀ ਜਿੰਦਲ ਪਲਾਈਵੁੱਡ ਤੋਂ ਹੀ ਵੀ ਕੋਈ GST ਦੀ ਟੀਮ ਉਹਨਾਂ ਦੀ ਦੁਕਾਨ ਤੇ ਆਈ ਹੈ ਤੇ ਮਿਸਬਿਹੇਵ ਕਰ ਰਹੀ ਹੈ, ਵੀ ਜਿੰਦਲ ਸਾਹਿਬ ਜਿਹੜੇ ਉੱਥੇ ਉਹਦੇ ਮਾਲਕ ਨੇ, ਉਹਨਾਂ ਦੇ ਥੱਪੜ ਮਾਰੇ ਨੇ ਈਟੀਓ ਨੇ। ਜਦੋਂ ਅਸੀਂ ਉਰੇ ਆ ਕੇ ਦੇਖਿਆ ਤਾਂ ਪੁੱਛਿਆ ਤਾਂ ਬਾਕੀ ਸਟਾਫ ਉਰੇ ਬੈਠਾ ਸੀ, ਪਰ ਜਿਹੜੇ ਸਤਵੰਤ ਟਿਵਾਣਾ ਈਟੀਓ ਦਾ ਨਾਮ ਪਤਾ ਲੱਗਿਆਗਾ, ਉਹ ਇੱਥੋਂ ਭੱਜ ਚੁੱਕਿਆ ਸੀਗਾ। ਉਸ ਤੋਂ ਬਾਅਦ ਪੁਲਿਸ ਨੂੰ ਕੰਪਲੇਂਟ ਕੀਤੀ, ਪੁਲਿਸ ਵੀ ਇੱਥੇ ਆਈ ਤੇ ਪੁਲਿਸ ਨੇ ਦੇਖਿਆ ਸਾਰਾ, ਵੀਡੀਓ ਉਹਨਾਂ ਨੂੰ ਦਿਖਾਈ, ਵੀਡੀਓ ਬਣੀ ਹੋਈ ਹੈ। ਤੇ GST department ਦੇ ਮਨੋਹਰ ਸਿੰਘ ਜੀ ਜਿਹੜੇ ਏਟੀਸੀ ਨੇ, ਉਹ ਵੀ ਇੱਥੇ ਆਏ ਨੇ, ਹੋਰ ਸਟਾਫ ਵੀ ਇੱਥੇ ਆਏ ਸੀ। ਉਹਨਾਂ ਨੂੰ ਸਾਰੀ ਵੀਡੀਓ ਵੀ ਦਿਖਾਈ, ਸਾਰੀ ਗੱਲ ਉਹਨਾਂ ਨੂੰ ਦੱਸੀ। ਤਾਂ ਹੁਣ ਅਸੀਂ ਇੱਥੇ ਬੈਠੇ ਹਾਂ, ਸਾਰੇ ਮੀਟਿੰਗ ਕਰ ਰਹੇ ਹਾਂ। ਮੀਟਿੰਗ ਕਰਨ ਤੋਂ ਬਾਅਦ ਅਸੀਂ ਜਿਹੜਾ ਵੀ ਅਗਲਾ ਫੈਸਲਾ ਹੋਏਗਾ ਵੀ ਇਸ ਤਰੀਕੇ ਦੇ ਨਾਲ ਇੱਕ ਵਪਾਰੀ ਨੂੰ ਕੁੱਟਣਾ ਮਾਰਨਾ ਕਿਸੇ ਡਿਪਾਰਟਮੈਂਟ ਵੱਲੋਂ ਸਰਾਸਰ ਗਲਤ ਹੈ। ਅਸੀਂ ਮੰਗ ਕਰਦੇ ਹਾਂ ਵੀ ਐਸੇ ਅਫਸਰ ਨੂੰ ਟਰਮੀਨੇਟ ਕਰਨਾ ਚਾਹੀਦਾ ਤੇ ਉਹਦੇ ਜਿਹੜੀ ਵੀ ਕਾਨੂੰਨ ਦੇ ਮੁਤਾਬਕ ਕਾਰਵਾਈ ਬਣਦੀ ਆ, ਉਹ ਕੀਤੀ ਜਾਣੀ ਚਾਹੀਦੀ ਹੈ। ਔਰ ਐਸਐਸਪੀ ਪਟਿਆਲਾ ਸਾਹਿਬ ਤੋਂ ਅਸੀਂ ਮੰਗ ਕਰਦੇ ਹਾਂ ਵੀ ਇਸ ਤਰ੍ਹਾਂ ਸਾਡੇ ਦੁਕਾਨਦਾਰਾਂ ਨੂੰ, ਵਪਾਰੀਆਂ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ, ਵੀ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਾ ਹੋਵੇ। ਜੇ ਹੁੰਦੀ ਹੈ ਤਾਂ ਉਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੋਈ ਥਾਣੇ ਕੰਪਲੇਂਟ ਕਰਾਈ ਹੈ ਵੀ?
ਅਸੀਂ ਬਿਲਕੁਲ ਥਾਣੇ ਕੰਪਲੇਂਟ ਕਰਾਂਗੇ। ਜੇ ਸਾਨੂੰ ਲੋੜ ਪਈ ਤਾਂ ਸਾਨੂੰ ਸ਼ਹਿਰ ਬੰਦ ਕਰਾਉਣ ਦੀ, ਤਾਂ ਅਸੀਂ ਸ਼ਹਿਰ ਵੀ ਬੰਦ ਕਰਾਵਾਂਗੇ। ਜੇ ਪੁਲਿਸ ਕਾਰਵਾਈ ਕਰਦੀ ਹੈ, ਡਿਪਾਰਟਮੈਂਟ ਸਹੀ ਤਰੀਕੇ ਨਾਲ ਗੱਲਬਾਤ ਕਰਦਾ ਹੈ ਤਾਂ ਠੀਕ ਹੈ, ਜੇ ਨਹੀਂ ਅਸੀਂ ਸੈਟੀਸਫਾਈ ਹੋਵਾਂਗੇ ਤਾਂ ਅਸੀਂ ਪਟਿਆਲਾ ਬੰਦ ਵੀ ਕਰਾਵਾਂਗੇ।
ਕੀ ਨਾਮ ਸਰ?
ਦਿਨੇਸ਼ ਜਿੰਦਲ ਜੀ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕੀ ਮੈਟਰ ਕੀ ਹੈ?
ਸਰ, ਇਹ GST department ਦੇ ਕੁਝ ਬੰਦੇ ਆਏ ਸੀ ਮੇਰੇ ਕੋਲ, ਉਹਨਾਂ ਨੇ ਲੈਟਰ ਵੀ ਸੀ ਉਹਨਾਂ ਕੋਲ, ਇੰਸਪੈਕਸ਼ਨ ਵਾਸਤੇ ਆਏ ਸੀਗੇ। ਤਾਂ ਮੈਂ ਕਿਹਾ ਚਲੋ ਬੈਠੋ ਜੀ, ਕੋਈ ਨਹੀਂ, ਦੱਸੋ ਕਿਆ ਕਰਨਾ ਹੈ। ਤਾਂ ਬੁੱਕਸ ਬਾਕਸ ਸਭ ਕੁਝ ਦੇਖਣ ਲੱਗੇ ਉਹ। ਦੇਖਦੇ ਦੇਖਦੇ ਮੈਂ ਥੋੜ੍ਹਾ ਜਿਹਾ ਬਾਥਰੂਮ ਵਾਸਤੇ ਮੈਂ ਉੱਠਣ ਲੱਗਿਆ ਤਾਂ ਮੈਨੂੰ ਉੱਠ ਕੇ ਉਹਨਾਂ ਨੇ ਥੱਪੜ ਮਾਰਿਆ ਖਿੱਚ ਕੇ, ਧੱਕੇ ਧੁੱਕੇ ਮਾਰੇ ਮੇਰੇ। ਤਾਂ ਮੇਰੇ ਨਾਲ ਬਹੁਤ ਬਦਸਲੂਕੀ ਕੀਤੀ। ਮੇਰੀ ਬੇਟੀ ਵੀ ਖੜੀ ਸੀ, ਉਹਦੇ ਨਾਲ ਵੀ ਬਦਤਮੀਜ਼ੀ ਨਾਲ ਬੋਲਿਆ ਬੜਾ।
ਆਪਣਾ ਬਿਜ਼ਨਸ ਕਾਹਦਾ ਆਪਣਾ?
ਪਲਾਈਵੁੱਡ ਦਾ ਜੀ।
ਹੁਣ ਕਿਵੇਂ ਦੀ ਕਾਰਵਾਈ ਕਰਨੀ ਤੁਸੀਂ?
ਪਲਾਈਵੁੱਡ ਹਾਰਡਵੇਅਰ ਦਾ। ਹਾਂਜੀ।
ਕਿਵੇਂ ਦੀ ਕਾਰਵਾਈ?
ਅੰਦਰ ਹੋਣਾ ਚਾਹੀਦਾ ਬੰਦਾ ਜੀ।
ਕੋਈ ਕੰਪਲੇਂਟ ਕਰਾਈ ਹੈ ਤੁਸੀਂ ਅੱਗੇ?
ਕਰਾਉਣ ਜਾ ਰਹੇ ਹਾਂ ਸਰ, ਹੁਣ ਕਰਾਵਾਂਗੇ।
ਕਿੰਨੇ ਕੁ ਟੀਮ ਬੰਦੇ ਕਿੰਨੇ ਸੀ ਜਿਹੜੇ ਆਏ ਸੀਗੇ GST ਦੇ?
ਉਹ ਸੱਤ ਅੱਠ ਬੰਦੇ ਸੀ ਜੀ।
ਕੋਈ ਮਤਲਬ ਨਿਕਲਿਆ ਕੁਝ ਜਾਂ ਗਲਤੀ ਤੁਹਾਡੀ ਸੀ ਕੋਈ?
ਗਲਤੀ ਸਰ ਤਾਂ ਉਹਦੀ ਸੀ ਜੀ, ਮੈਂ ਤਾਂ ਥੋੜਾ ਬਾਥਰੂਮ ਵਾਸਤੇ ਉੱਠਿਆ ਸੀ, ਇੰਨੇ ਇੰਨੇ ਚ ਉਹ ਗੁੱਸਾ ਆ ਗਿਆ ਉਹਨੂੰ, ਆ ਕੇ ਮੇਰੇ ਚਾਟਾਂ ਮਾਰੇ ਉਹਨੇ, ਧੱਕਾ ਮਾਰਿਆ। ਮੇਰੇ ਕੋਲ ਵੀਡੀਓ ਹੈ ਉਸ ਚੀਜ਼ ਦੀ।
ਥਾਣੇ ਵੀ ਕੰਪਲੇਂਟ ਕਰਾਵਾਂਗੇ?
ਜਾ ਰਹੇ ਸਰ, ਥਾਣੇ ਕੰਪਲੇਂਟ ਕਰਾਵਾਂਗੇ।